ਸਤਿ ਸ਼੍ਰੀ ਅਕਾਲ ਦੋਸਤੋ, ਇਹ Basic Computer Skills Day two ਦੀ ਵੀਡੀਓ ਹੈ, ਜਿਸ ਵਿੱਚ ਅਸੀਂ ਤੁਹਾਨੂੰ ਸਿਖਾ ਰਹੇ ਹਾਂ ਕਿ ਕੰਪਿਊਟਰ ਨੂੰ ਸ਼ੁਰੂ ਤੋਂ ਕਿਵੇਂ ਚਲਾਉਣਾ ਹੈ। ਜੇਕਰ ਤੁਸੀਂ ਡੇ ਟੂ ਦੀ ਵੀਡੀਓ ਦੇ ਵਿੱਚ ਆਏ ਹੋ ਤਾਂ ਪਹਿਲਾਂ ਡੇ ਵਨ ਦੀ ਵੀਡੀਓਜ਼ ਨੂੰ ਦੇਖੋ, ਜਿਸ ਵਿੱਚ ਅਸੀਂ ਤੁਹਾਨੂੰ ਸਿਖਾਇਆ ਹੈ ਕਿ ਕੰਪਿਊਟਰ ਨੂੰ ਸ਼ੁਰੂ ਤੋਂ ਕਿਵੇਂ ਚਲਾਉਣਾ ਹੈ, ਯਾਨੀ ਕੰਪਿਊਟਰ ਨੂੰ ਕਿਵੇਂ ਸਟਾਰਟ ਕਰਨਾ ਹੈ। ਸੋ ਦੋਸਤੋ, ਆਓ ਡੇ ਟੂ ਦੀ ਇਸ ਵੀਡੀਓ ਦੇ ਵਿੱਚ ਤੁਸੀਂ ਕੰਪਿਊਟਰ ਵਿੱਚ ਬਹੁਤ ਸਾਰੇ ਟਾਸਕ ਪਰਫਾਰਮ ਕਰਨਾ ਸਿੱਖੋਗੇ, ਜਿਵੇਂ ਕਿ ਕੰਪਿਊਟਰ ਵਿੱਚ ਪ੍ਰੋਗਰਾਮ ਨੂੰ ਓਪਨ ਕਿਵੇਂ ਕਰਨਾ ਹੈ, ਵਿੰਡੋਜ਼ ਨੂੰ ਮਿਨੀਮਾਈਜ਼, ਮੈਕਸੀਮਾਈਜ਼ ਜਾਂ ਕਲੋਜ਼ ਕਿਵੇਂ ਕਰਨਾ ਹੈ, ਡੈਸਕਟੌਪ ਦੇ ਉੱਪਰ ਆਈਕਨਸ ਦੇ ਸ਼ਾਰਟਕਟ ਕਿਵੇਂ ਬਣਾਉਣੇ ਹਨ, ਡੈਸਕਟੌਪ ਆਈਕਨਸ ਨੂੰ ਸ਼ੋ ਜਾਂ ਹਾਈਡ ਜਾਂ ਰੀਸਾਈਜ਼ ਕਿਵੇਂ ਕਰਨਾ ਹੈ, ਡੈਸਕਟੌਪ ਵਿੱਚ ਨਿਊ ਫੋਲਡਰ ਕਿਵੇਂ ਕ੍ਰੀਏਟ ਕਰਨੇ ਹਨ। ਇਸ ਤੋਂ ਇਲਾਵਾ ਤੁਸੀਂ ਬਹੁਤ ਸਾਰੇ ਟਾਸਕ ਪਰਫਾਰਮ ਕਰਨਾ ਸਿੱਖੋਗੇ। ਤੁਹਾਡਾ ਜ਼ਿਆਦਾ ਸਮਾਂ ਲੈਂਦੇ ਬਿਨਾਂ ਸਿੱਧਾ ਸਿੱਖਣਾ ਸ਼ੁਰੂ ਕਰਦੇ ਹਾਂ। ਦੋਸਤੋ, ਵੀਡੀਓ ਵਿੱਚ ਅੱਗੇ ਵਧਣੋਂ ਪਹਿਲਾਂ ਜੇਕਰ ਤੁਸੀਂ ਕੰਪਿਊਟਰ ਦੇ ਵਿੱਚ ਮਾਸਟਰ ਬਣਨਾ ਚਾਹੁੰਦੇ ਹੋ ਤਾਂ Lodhi Tech ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤਾਂ ਸਭ ਤੋਂ ਪਹਿਲਾਂ ਕਿਸੇ ਵੀ ਪ੍ਰੋਗਰਾਮ ਜਾਂ ਐਪਲੀਕੇਸ਼ਨ ਜਿਵੇਂ Google Chrome, M S Word, Excel ਵਰਗੇ ਐਪਲੀਕੇਸ਼ਨ ਨੂੰ ਕਿਵੇਂ ਓਪਨ ਕਰਨਾ ਹੈ, ਆਓ ਸਿੱਖਦੇ ਹਾਂ। ਜੇਕਰ ਤੁਸੀਂ ਕਿਸੇ ਵੀ ਪ੍ਰੋਗਰਾਮ ਨੂੰ ਓਪਨ ਕਰਨਾ ਚਾਹੁੰਦੇ ਹੋ, ਅਗਰ ਉਹ ਤੁਹਾਡੇ ਡੈਸਕਟਾਪ ਸਕਰੀਨ ਤੇ ਸ਼ੋ ਹੋ ਰਿਹਾ ਹੈ ਤਾਂ ਆਪਾਂ ਕੀ ਕਰਾਂਗੇ? ਤਾਂ ਆਪਾਂ ਮਾਊਸ ਦੇ ਕਰਸਰ ਨੂੰ ਪ੍ਰੋਗਰਾਮ ਦੇ ਸ਼ਾਰਟਕਟ ਉੱਤੇ ਲੈ ਕੇ ਜਾਵਾਂਗੇ। ਇਸ ਤੋਂ ਬਾਅਦ ਅਸੀਂ ਮਾਊਸ ਦਾ ਲੈਫਟ ਕਲਿੱਕ ਯਾਨੀ ਖੱਬਾ ਬਟਨ ਦੋ ਵਾਰ ਦਬਾਵਾਂਗੇ, ਜਿਸ ਨੂੰ ਅਸੀਂ ਡਬਲ ਕਲਿੱਕ ਵੀ ਕਹਿ ਦਿੰਦੇ ਹਾਂ। ਹੁਣ ਤੁਸੀਂ ਦੇਖ ਸਕਦੇ ਹੋ ਕਿ ਪ੍ਰੋਗਰਾਮ ਓਪਨ ਹੋ ਗਿਆ ਹੈ ਤੇ ਇਹ ਪ੍ਰੋਗਰਾਮ Google Chrome ਹੈ। ਇਸ ਵਿੱਚ ਤੁਸੀਂ ਸੱਜੇ ਪਾਸੇ ਯਾਨੀ ਉੱਪਰਲੇ ਪਾਸੇ ਤਿੰਨ ਬਟਨ ਦੇਖ ਸਕਦੇ ਹੋ, ਜੋ ਅਸੀਂ ਵਾਰ-ਵਾਰ ਵੀ ਯੂਜ਼ ਕਰਦੇ ਹਾਂ। ਸਭ ਤੋਂ ਪਹਿਲਾਂ ਇਹ ਮਿਨੀਮਾਈਜ਼ ਬਟਨ ਹੈ, ਫਿਰ ਇਸ ਦੇ ਨਾਲ ਮੈਕਸੀਮਾਈਜ਼ ਬਟਨ ਹੈ ਅਤੇ ਅੰਤ ਦੇ ਵਿੱਚ ਇਹ ਕਲੋਜ਼ ਬਟਨ ਹੈ। ਜੇਕਰ ਤੁਸੀਂ ਮਿਨੀਮਾਈਜ਼ ਬਟਨ ਤੇ ਕਲਿੱਕ ਕਰਦੇ ਹੋ ਤਾਂ ਤੁਹਾਡੀ ਓਪਨ ਐਪਲੀਕੇਸ਼ਨ ਹਾਈਡ ਹੋ ਜਾਵੇਗੀ। ਇਹ ਪ੍ਰੋਗਰਾਮ ਨੂੰ ਦੁਬਾਰਾ ਓਪਨ ਕਰਨ ਲਈ ਟਾਸਕਬਾਰ ਵਿੱਚ ਪ੍ਰੋਗਰਾਮ ਦੇ ਆਈਕਨ ਤੇ ਕਲਿੱਕ ਕਰੋ। ਦੋਸਤੋ, ਥੋੜਾ ਧਿਆਨ ਦੇਣਾ, ਜਦੋਂ ਮੈਂ ਕਹਿੰਦਾ ਹਾਂ ਕਿ ਕਲਿੱਕ ਕਰੋ, ਇਸ ਦਾ ਮਤਲਬ ਮਾਊਸ ਦੇ ਖੱਬੇ ਕਲਿੱਕ ਤੋਂ ਹੁੰਦਾ ਹੈ। ਦੂਸਰਾ ਜੋ ਮੈਕਸੀਮਾਈਜ਼ ਬਟਨ ਹੈ, ਕਿਉਂਕਿ ਇਹ ਪ੍ਰੋਗਰਾਮ ਪਹਿਲਾਂ ਹੀ ਮੈਕਸੀਮਾਈਜ਼ ਫਾਰਮ ਦੇ ਵਿੱਚ ਹੈ, ਇਸ ਲਈ ਇਹ ਆਪਸ਼ਨ ਹੁਣ ਰੀਸਟੋਰ ਡਾਊਨ ਬਟਨ ਵਿੱਚ ਬਦਲ ਗਿਆ ਹੈ। ਜਿਵੇਂ ਹੀ ਤੁਸੀਂ ਇਸ ਤੇ ਕਲਿੱਕ ਕਰਦੇ ਹੋ ਤਾਂ ਵਿੰਡੋਜ਼ ਆਪਣੇ ਪਿਛਲੇ ਸਾਈਜ਼ ਵਿੱਚ ਛੋਟੀ ਹੋ ਜਾਵੇਗੀ। ਹੁਣ ਇਹ ਰੀਸਟੋਰ ਡਾਊਨ ਬਟਨ ਤੋਂ ਮੈਕਸੀਮਾਈਜ਼ ਬਟਨ ਵਿੱਚ ਬਦਲ ਜਾਵੇਗਾ। ਜੇਕਰ ਤੁਸੀਂ ਇਸ ਦਾ ਸਾਈਜ਼ ਛੋਟਾ ਜਾਂ ਵੱਡਾ ਕਰਨਾ ਚਾਹੁੰਦੇ ਹੋ ਤਾਂ ਕਰਸਰ ਨੂੰ ਇਸ ਵਿੰਡੋਜ਼ ਦੇ ਕਿਸੇ ਵੀ ਪਾਸੇ ਜਾਂ ਕੋਨੇ ਤੇ ਲਿਜਾਓ। ਹੁਣ ਜਿਵੇਂ ਹੀ ਕਰਸਰ ਡਰੈਗ ਆਈਕਨ ਵਿੱਚ ਬਦਲ ਜਾਵੇਗਾ ਤਾਂ ਲੈਫਟ ਕਲਿੱਕ ਕਰਕੇ ਇਸ ਨੂੰ ਹੋਲਡ ਰੱਖੋ। ਇਸ ਤੋਂ ਬਾਅਦ ਤੁਸੀਂ ਇਸ ਨੂੰ ਜੇ ਛੋਟਾ ਕਰਨਾ ਹੈ ਤਾਂ ਖੱਬੇ ਵੱਲ ਨੂੰ ਖਿੱਚੋ, ਅਗਰ ਜੇ ਇਸ ਨੂੰ ਵੱਡਾ ਕਰਨਾ ਹੈ ਤਾਂ ਤੁਸੀਂ ਸੱਜੇ ਪਾਸੇ ਨੂੰ ਖਿੱਚੋ। ਵਿੰਡੋਜ਼ ਨੂੰ ਦੁਬਾਰਾ ਵੱਡਾ ਕਰਨਾ ਹੈ ਤਾਂ ਇਸ ਤੇ ਮੈਕਸੀਮਾਈਜ਼ ਬਟਨ ਤੇ ਪ੍ਰੈਸ ਕਰ ਦਿਓ। ਹੁਣ ਇਹ ਕਲੋਜ਼ ਬਟਨ ਹੈ, ਜੇਕਰ ਤੁਸੀਂ ਇਸ ਤੇ ਕਲਿੱਕ ਕਰਦੇ ਹੋ ਤਾਂ ਵਿੰਡੋਜ਼ ਕਲੋਜ਼ ਹੋ ਜਾਵੇਗੀ, ਜਾਂ ਅਸੀਂ ਕਹਿ ਸਕਦੇ ਹਾਂ ਕਿ ਪ੍ਰੋਗਰਾਮ ਬੰਦ ਹੋ ਜਾਵੇਗਾ। ਤੁਸੀਂ ਪ੍ਰੋਗਰਾਮਸ ਨੂੰ ਕਿਸੇ ਹੋਰ ਤਰੀਕੇ ਨਾਲ ਵੀ ਖੋਲ੍ਹ ਸਕਦੇ ਹੋ। ਇਸ ਦੇ ਲਈ ਕਰਸਰ ਨੂੰ ਪ੍ਰੋਗਰਾਮ ਆਈਕਨ ਉੱਤੇ ਲੈ ਕੇ ਜਾਓ ਅਤੇ ਸੱਜਾ ਕਲਿੱਕ ਪ੍ਰੈਸ ਕਰੋ। ਹੁਣ ਤੁਸੀਂ ਦੇਖ ਰਹੇ ਹੋ ਕਿ ਤੁਹਾਡੇ ਸਾਹਮਣੇ ਪੌਪਅਪ ਮੈਨਿਊ ਓਪਨ ਹੋ ਗਿਆ ਹੈ।
ਇਸ ਵਿੱਚ ਸਭ ਤੋਂ ਉੱਪਰਲੇ ਪਾਸੇ ਜੋ ਓਪਨ ਨਾਮ ਦੀ ਆਪਸ਼ਨ ਹੈ, ਉਸ ਤੇ ਅਸੀਂ ਕਲਿੱਕ ਕਰ ਸਕਦੇ ਹਾਂ ਤੇ ਉਸ ਤੋਂ ਬਾਅਦ ਤੁਹਾਡਾ ਸਾਡਾ ਪ੍ਰੋਗਰਾਮ ਓਪਨ ਹੋ ਜਾਵੇਗਾ। ਅਗਰ ਤੁਸੀਂ ਜੇਕਰ ਟਾਸਕ ਬਾਰ ਦੇ ਵਿੱਚ ਜੋ ਪਿੰਨ ਕੀਤੀਆਂ ਹੋਈਆਂ ਐਪਲੀਕੇਸ਼ਨਸ ਹਨ, ਉਹਨਾਂ ਨੂੰ ਓਪਨ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਉੱਥੇ ਜਾ ਕੇ ਉਸ ਦੇ ਉੱਪਰ ਕਲਿੱਕ ਕਰ ਸਕਦੇ ਹੋ। ਤੁਹਾਨੂੰ ਡਬਲ ਕਲਿੱਕ ਕਰਨ ਦੀ ਲੋੜ ਨਹੀਂ ਹੈ, ਉਹ ਇੱਕ ਕਲਿੱਕ ਨਾਲ ਹੀ ਤੁਹਾਡੀ ਐਪਲੀਕੇਸ਼ਨ ਓਪਨ ਹੋ ਜਾਵੇਗੀ। ਦੋਸਤੋ, ਇੱਕ ਹੋਰ ਤਰੀਕਾ ਹੈ, ਅਗਰ ਤੁਸੀਂ ਸਟਾਰਟ ਮੈਨਿਊ ਦੇ ਵਿੱਚੋਂ ਆਪਣੀ ਐਪਲੀਕੇਸ਼ਨ ਨੂੰ ਓਪਨ ਕਰਨਾ ਚਾਹੁੰਦੇ ਹੋ, ਤਾਂ ਸਟਾਰਟ ਮੈਨਿਊ ਖੋਲ੍ਹਣ ਲਈ ਤੁਸੀਂ ਸਟਾਰਟ ਬਟਨ ਤੇ ਕਲਿੱਕ ਕਰੋ। ਹੁਣ ਤੁਸੀਂ ਜੋ ਵੀ ਪ੍ਰੋਗਰਾਮ ਓਪਨ ਕਰਨਾ ਚਾਹੁੰਦੇ ਹੋ, ਉਸ ਨੂੰ ਸਕਰੋਲ ਕਰਕੇ ਇੱਥੋਂ ਲੱਭ ਲਓ ਅਤੇ ਉਸ ਦੇ ਉੱਪਰ ਕਲਿੱਕ ਕਰੋਗੇ ਤਾਂ ਪ੍ਰੋਗਰਾਮ ਓਪਨ ਹੋ ਜਾਵੇਗਾ। ਇਸ ਤੋਂ ਬਾਅਦ ਤੁਸੀਂ ਸਰਚ ਬਾਕਸ ਦੇ ਵਿੱਚ ਵੀ ਸਰਚ ਕਰਕੇ ਆਪਣਾ ਪ੍ਰੋਗਰਾਮ ਓਪਨ ਕਰ ਸਕਦੇ ਹੋ। ਮੈਨੂੰ ਉਮੀਦ ਹੈ ਕਿ ਤੁਸੀਂ ਇੱਥੋਂ ਤੱਕ ਕਾਫੀ ਕੁਝ ਸਿੱਖ ਗਏ ਹੋਵੋਗੇ। ਆਓ ਹੁਣ ਆਪਾਂ ਡੈਸਕਟੌਪ ਦੇ ਉੱਪਰ ਸ਼ਾਰਟਕਟ ਕਿਵੇਂ ਕ੍ਰੀਏਟ ਕਰਨੇ ਹਨ, ਉਹ ਸਿੱਖਦੇ ਹਾਂ। ਜੇਕਰ ਤੁਸੀਂ ਪ੍ਰੋਗਰਾਮ ਨੂੰ ਇਸ ਤਰ੍ਹਾਂ ਡੈਸਕਟੌਪ ਸਕਰੀਨ ਤੇ ਲਿਆਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਡੈਸਕਟੌਪ ਤੇ ਇਸ ਦਾ ਸ਼ਾਰਟਕਟ ਬਣਾਉਣਾ ਪਵੇਗਾ। ਇਸ ਦੇ ਲਈ ਹੇਠਾਂ ਦਿੱਤੇ ਸਟਾਰਟ ਬਟਨ ਤੇ ਕਲਿੱਕ ਕਰੋ। ਹੁਣ ਇਸ ਲਿਸਟ ਵਿੱਚ ਉਸ ਐਪ ਨੂੰ ਲੱਭੋ ਅਤੇ ਇਸ ਤੇ ਕਰਸਰ ਰੱਖੋ ਤੇ ਮਾਊਸ ਨਾਲ ਰਾਈਟ ਕਲਿੱਕ ਕਰੋ। ਇਸ ਤੋਂ ਬਾਅਦ ਮੋਰ ਆਪਸ਼ਨ ਤੇ ਕਲਿੱਕ ਕਰੋ। ਇਸ ਤੋਂ ਬਾਅਦ ਆਪਸ਼ਨ ਫਾਈਲ ਲੋਕੇਸ਼ਨ ਤੇ ਕਲਿੱਕ ਕਰੋ। ਦੁਬਾਰਾ ਉਸ ਐਪ ਤੇ ਰਾਈਟ ਕਲਿੱਕ ਕਰੋ। ਹੁਣ ਤੁਹਾਨੂੰ ਪੌਪਅਪ ਮੈਨੂ ਦੇ ਹੇਠਾਂ ਕ੍ਰੀਏਟ ਸ਼ਾਰਟਕਟ ਤੇ ਕਲਿੱਕ ਕਰਨਾ ਹੋਵੇਗਾ। ਹੁਣ ਇਸ ਤੋਂ ਬਾਅਦ ਤੁਸੀਂ ਯੈਸ ਤੇ ਕਲਿੱਕ ਕਰੋ। ਹੁਣ ਤੁਸੀਂ ਦੇਖ ਸਕਦੇ ਹੋ ਕਿ ਡੈਸਕਟਾਪ ਸਕਰੀਨ ਵਿੱਚ ਉਸ ਪ੍ਰੋਗਰਾਮ ਦਾ ਸ਼ਾਰਟਕਟ ਕ੍ਰੀਏਟ ਹੋ ਗਿਆ ਹੈ। ਅਜਿਹਾ ਕਰਨ ਦਾ ਇੱਕ ਹੋਰ ਤਰੀਕਾ ਹੈ, ਜਿਸ ਵਿੱਚ ਤੁਹਾਨੂੰ ਸਟਾਰਟ ਮੈਨੂ ਵਿੱਚ ਉਸ ਪ੍ਰੋਗਰਾਮ ਜਾਂ ਐਪ ਉੱਪਰ ਕਲਿੱਕ ਕਰਨਾ ਹੈ ਅਤੇ ਬਟਨ ਨੂੰ ਪ੍ਰੈਸ ਕਰਕੇ ਰੱਖੋ। ਹੁਣ ਇਸ ਨੂੰ ਆਈਕਨ ਨੂੰ ਡੈਸਕਟਾਪ ਸਕਰੀਨ ਵੱਲ ਖਿੱਚੋ ਅਤੇ ਮਾਊਸ ਬਟਨ ਨੂੰ ਛੱਡ ਦਿਓ। ਦੁਬਾਰਾ ਇਸ ਆਈਕਨ ਤੇ ਲੈਫਟ ਕਲਿੱਕ ਕਰਕੇ ਪ੍ਰੈਸ ਕਰਕੇ ਰੱਖੋ ਅਤੇ ਜਿੱਥੇ ਤੁਸੀਂ ਚਾਹੁੰਦੇ ਹੋ ਡੈਸਕਟਾਪ ਦੇ ਉੱਪਰ, ਉੱਥੇ ਇਸ ਆਈਕਨ ਨੂੰ ਲੈ ਜਾਓ। ਇਸ ਤੋਂ ਇਲਾਵਾ ਡੈਸਕਟਾਪ ਸ਼ਾਰਟਕਟ ਕ੍ਰੀਏਟ ਕਰਨ ਦਾ ਇੱਕ ਹੋਰ ਤਰੀਕਾ ਹੈ। ਇਸ ਦੇ ਲਈ ਡੈਸਕਟਾਪ ਸਕਰੀਨ ਵਿੱਚ ਕਿਤੇ ਵੀ ਸੱਜਾ ਕਲਿੱਕ ਕਰੋ। ਹੁਣ ਪੌਪਅਪ ਮੈਨੂ ਦੇ ਹੇਠਾਂ ਨਿਊ ਆਪਸ਼ਨ ਦਿਖਾਈ ਦੇਵੇਗੀ, ਉਸ ਦੇ ਉੱਤੇ ਕਲਿੱਕ ਕਰੋ। ਫਿਰ ਸ਼ਾਰਟਕਟ ਤੇ ਕਲਿੱਕ ਕਰੋ। ਹੁਣ ਉਸ ਫੋਲਡਰ ਤੇ ਜਾਓ ਜਿੱਥੇ ਉਹ ਐਪ, ਫੋਲਡਰ ਜਾਂ ਫਾਈਲ ਪਈ ਹੈ। ਉਸ ਨੂੰ ਸਿਲੈਕਟ ਕਰੋ ਅਤੇ ਓਕੇ ਤੇ ਕਲਿੱਕ ਕਰ ਦਿਓ। ਹੁਣ ਤੁਸੀਂ ਨੈਕਸਟ ਤੇ ਕਲਿੱਕ ਕਰੋ ਅਤੇ ਫਿਰ ਫਿਨਿਸ਼ ਤੇ ਕਲਿੱਕ ਕਰੋ। ਤੁਸੀਂ ਦੇਖ ਸਕਦੇ ਹੋ ਕਿ ਫੋਲਡਰ ਦਾ ਡੈਸਕਟਾਪ ਤੇ ਸ਼ਾਰਟਕਟ ਕ੍ਰੀਏਟ ਹੋ ਗਿਆ ਹੈ। ਇਹਨਾਂ ਤਰੀਕਿਆਂ ਨਾਲ ਤੁਸੀਂ ਆਪਣੇ ਡੈਸਕਟਾਪ ਤੇ ਕਿਸੇ ਵੀ ਫਾਈਲ, ਫੋਲਡਰ ਜਾਂ ਐਪ ਲਈ ਸ਼ਾਰਟਕਟ ਕ੍ਰੀਏਟ ਕਰ ਸਕਦੇ ਹੋ। ਦੋਸਤੋ, ਜੇਕਰ ਇਹ ਡਿਫਾਲਟ ਸ਼ਾਰਟਕਟ ਜਿਵੇਂ ਕਿ ਦਿਸ ਪੀਸੀ ਜਾਂ ਰਿਸਾਈਕਲ ਬਿਨ ਤੁਹਾਡੇ ਡੈਸਕਟਾਪ ਸਕਰੀਨ ਤੇ ਸ਼ੋ ਨਹੀਂ ਹੋ ਰਹੇ ਹਨ, ਤਾਂ ਇਸ ਦੇ ਲਈ ਸਟਾਰਟ ਬਟਨ ਤੇ ਕਲਿੱਕ ਕਰੋ, ਫਿਰ ਸੈਟਿੰਗ ਆਈਕਨ ਤੇ ਕਲਿੱਕ ਕਰੋ। ਹੁਣ ਸੈਟਿੰਗ ਵਿੱਚ ਇਸ ਆਪਸ਼ਨ ਤੇ ਕਲਿੱਕ ਕਰੋ, ਫਿਰ ਲੈਫਟ ਸਾਈਡ ਥੀਮ ਤੇ ਕਲਿੱਕ ਕਰੋ। ਹੁਣ ਸੱਜੇ ਪਾਸੇ ਰਿਲੇਟਡ ਸੈਟਿੰਗ ਤੇ ਹੇਠਾਂ ਡੈਸਕਟਾਪ ਆਈਕਨ ਸੈਟਿੰਗ ਹੈ, ਇਸ ਤੇ ਕਲਿੱਕ ਕਰੋ। ਇਸ ਪੌਪਅਪ ਮੈਨੂ ਤੋਂ ਤੁਸੀਂ ਡੈਸਕਟਾਪ ਡਿਫਾਲਟ ਡੈਸਕਟਾਪ ਆਈਕਨ ਨੂੰ ਹਾਈਡ ਜਾਂ ਸ਼ੋ ਕਰ ਸਕਦੇ ਹੋ। ਤੁਸੀਂ ਆਈਕਨ ਨੂੰ ਸ਼ੋ ਕਰਨਾ ਹੈ ਤਾਂ ਬਾਕਸ ਦੇ ਉੱਪਰ ਚੈੱਕ ਕਰੋ, ਅਗਰ ਜੇ ਤੁਸੀਂ ਹਾਈਡ ਕਰਨਾ ਹੈ ਤਾਂ ਬਾਕਸ ਦੇ ਉੱਪਰ ਅਨਚੈੱਕ ਕਰ ਦਿਓ। ਉਸ ਤੋਂ ਬਾਅਦ ਓਕੇ ਤੇ ਕਲਿੱਕ ਕਰੋ। ਹੁਣ ਅਸੀਂ ਇਹਨਾਂ ਸਾਰੀਆਂ ਵਿੰਡੋਜ਼ ਨੂੰ ਕਲੋਜ਼ ਕਰ ਦਾਂਗੇ।
ਹੁਣ ਤੁਸੀਂ ਦੇਖ ਸਕਦੇ ਹੋ ਕਿ ਤੁਹਾਡੇ ਡੈਸਕਟੌਪ ਤੇ ਉਹ ਆਈਕਨ ਦਿਖਣਾ ਸ਼ੁਰੂ ਹੋ ਗਏ ਹਨ। ਹੁਣ ਜੇਕਰ ਤੁਸੀਂ ਆਪਣੇ ਡੈਸਕਟੌਪ ਤੇ ਸਾਰੀਆਂ ਫਾਈਲਾਂ ਇੱਕ ਥਾਂ ਤੇ ਰੱਖਣਾ ਚਾਹੁੰਦੇ ਹੋ, ਉਸ ਦੇ ਲਈ ਤੁਸੀਂ ਇੱਕ ਫੋਲਡਰ ਕ੍ਰੀਏਟ ਕਰ ਸਕਦੇ ਹੋ ਅਤੇ ਉਹਨਾਂ ਫਾਈਲਾਂ ਨੂੰ ਉਸ ਫੋਲਡਰ ਦੇ ਵਿੱਚ ਰੱਖ ਸਕਦੇ ਹੋ। ਹੁਣ ਫੋਲਡਰ ਨੂੰ ਕ੍ਰੀਏਟ ਕਰਨ ਲਈ ਡੈਸਕਟੌਪ ਸਕਰੀਨ ਤੇ ਕਿਤੇ ਵੀ ਤੁਸੀਂ ਰਾਈਟ ਕਲਿੱਕ ਕਰੋ। ਹੁਣ ਇਸ ਤੋਂ ਬਾਅਦ ਪੌਪ ਮੈਨੂ ਦੇ ਹੇਠਾਂ ਨਿਊ ਆਪਸ਼ਨ ਤੇ ਕਲਿੱਕ ਕਰੋ, ਫਿਰ ਫੋਲਡਰ ਤੇ ਕਲਿੱਕ ਕਰੋ। ਹੁਣ ਫੋਲਡਰ ਨੂੰ ਇੱਕ ਨਾਮ ਦਿਓ। ਨਾਮ ਟਾਈਪ ਕਰਨ ਤੋਂ ਬਾਅਦ ਤੁਸੀਂ ਐਂਟਰ ਪ੍ਰੈਸ ਕਰੋ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਫੋਲਡਰ ਕ੍ਰੀਏਟ ਹੋ ਗਿਆ ਹੈ। ਅਕਸਰ ਤੁਸੀਂ ਦੇਖਿਆ ਹੋਵੇਗਾ ਕਿ ਲੋਕ ਆਪਣੇ ਪੀਸੀ ਜਾਂ ਲੈਪਟਾਪ ਨੂੰ ਵਾਰ-ਵਾਰ ਰੀਫਰੈਸ਼ ਕਰਦੇ ਹਨ। ਹਾਲਾਂਕਿ ਵਾਰ-ਵਾਰ ਰੀਫਰੈਸ਼ ਕਰਨ ਦਾ ਕੋਈ ਵੀ ਫਾਇਦਾ ਨਹੀਂ ਹੈ, ਕਿਉਂਕਿ ਇਸ ਨਾਲ ਤੁਹਾਡੇ ਪੀਸੀ ਦੀ ਪਰਫਾਰਮੈਂਸ ਜਾਂ ਸਪੀਡ ਤੇ ਕੋਈ ਵੀ ਫਰਕ ਨਹੀਂ ਪੈਂਦਾ। ਸਗੋਂ ਜਦੋਂ ਤੁਸੀਂ ਰੀਫਰੈਸ਼ ਆਪਸ਼ਨ ਤੇ ਕਲਿੱਕ ਕਰਦੇ ਹੋ ਤਾਂ ਇਹ ਤੁਹਾਡੇ ਡੈਸਕਟਾਪ ਸਕਰੀਨ ਵਿੱਚ ਜੋ ਵੀ ਚੇਂਜਸ ਕੀਤੇ ਗਏ ਹਨ ਆਪਣੇ ਵੱਲੋਂ, ਉਹ ਸ਼ੋਅ ਕਰ ਦੇਵੇਗਾ। ਫੋਰ ਐਗਜ਼ਾਮਪਲ, ਹੁਣ ਅਸੀਂ ਇੱਕ ਫੋਲਡਰ ਕ੍ਰੀਏਟ ਕੀਤਾ ਹੈ। ਹੁਣ ਵਿੰਡੋਜ਼ ਵਿੱਚ ਡੈਸਕਟਾਪ ਸਕਰੀਨ ਵਿੱਚ ਇਹ ਆਟੋ ਫੀਚਰਸ ਹੁੰਦਾ ਹੈ, ਜਦੋਂ ਅਸੀਂ ਕੋਈ ਵੀ ਡੈਸਕਟਾਪ ਤੇ ਚੇਂਜਸ ਕਰਦੇ ਹਾਂ ਤਾਂ ਆਟੋਮੈਟਿਕਲੀ ਸ਼ੋਅ ਕਰ ਦਿੰਦਾ ਹੈ। ਅਗਰ ਜੇਕਰ ਅਜਿਹਾ ਨਹੀਂ ਹੁੰਦਾ ਤਾਂ ਤੁਸੀਂ ਰੀਫਰੈਸ਼ ਬਟਨ ਦੀ ਵਰਤੋਂ ਕਰ ਸਕਦੇ ਹੋ। ਸੋ ਹਾਂ, ਇੱਕ ਗੱਲ ਪੱਕੀ ਹੈ ਕਿ ਰੀਫਰੈਸ਼ ਕਰਨ ਨਾਲ ਤੁਹਾਡਾ ਪੀਸੀ ਤੇਜ਼ ਨਹੀਂ ਹੁੰਦਾ, ਨਾ ਹੀ ਇਹਦੇ ਸਪੀਡ ਤੇ ਕੋਈ ਫਰਕ ਪੈਂਦਾ ਹੈ। ਪਰ ਆਪਾਂ ਫੇਰ ਵੀ ਸਿੱਖਦੇ ਹਾਂ ਕਿ ਰੀਫਰੈਸ਼ ਕਿੱਦਾਂ ਕਰੀਦਾ ਹੈ। ਇਹ ਬਹੁਤ ਕਰਨਾ ਆਸਾਨ ਹੈ। ਤਾਂ ਤੁਸੀਂ ਡੈਸਕਟਾਪ ਤੇ ਕਿਸੇ ਵੀ ਖਾਲੀ ਥਾਂ ਤੇ ਰਾਈਟ ਕਲਿੱਕ ਕਰਨਾ ਹੈ ਅਤੇ ਫਿਰ ਉਸ ਤੋਂ ਬਾਅਦ ਸੈਕੰਡ ਨੰਬਰ ਤੇ ਰੀਫਰੈਸ਼ ਆਪਸ਼ਨ ਸ਼ੋ ਹੋ ਜਾਵੇਗੀ, ਉਸ ਦੇ ਉੱਪਰ ਕਲਿੱਕ ਕਰੋ ਅਤੇ ਤੁਹਾਡਾ ਸਿਸਟਮ ਰੀਫਰੈਸ਼ ਹੋ ਜਾਵੇਗਾ। ਤੁਹਾਡੇ ਵੱਲੋਂ ਡੈਸਕਟਾਪ ਵਿੱਚ ਜੋ ਵੀ ਚੇਂਜਸ ਕੀਤੇ ਗਏ ਹਨ ਤੇ ਉਹ ਅਪਡੇਟ ਹੋ ਜਾਣਗੇ। ਹੁਣ ਅੱਗੇ ਵਧਦੇ ਹਾਂ। ਜੇਕਰ ਤੁਸੀਂ ਆਪਣੇ ਅਕੋਰਡਿੰਗਲੀ ਟਾਸਕ ਬਾਰ ਨੂੰ ਕਸਟਮਾਈਜ਼ ਕਰਨਾ ਚਾਹੁੰਦੇ ਹੋ, ਜਿਵੇਂ ਕਿ ਐਪਸ ਨੂੰ ਲਾਂਚ ਏਰੀਆ ਵਿੱਚ ਪਿੰਨ ਕਰਨਾ ਚਾਹੁੰਦੇ ਹੋ ਜਾਂ ਇੱਥੋਂ ਇਹਨੂੰ ਅਨਪਿਨ ਕਰਨਾ ਚਾਹੁੰਦੇ ਹੋ, ਜਾਂ ਇੱਥੇ ਕਿਹੜਾ ਆਈਕਨ ਸ਼ੋ ਹੋਵੇਗਾ ਕਿਹੜਾ ਨਹੀਂ ਹੋਵੇਗਾ ਇਸ ਨੂੰ ਸਿਲੈਕਟ ਕਰਨਾ ਚਾਹੁੰਦੇ ਹੋ, ਜਾਂ ਟਾਸਕ ਬਾਰ ਦਾ ਬੈਕਗ੍ਰਾਉਂਡ ਕਲਰ ਚੇਂਜ ਕਰਨਾ ਚਾਹੁੰਦੇ ਹੋ, ਟਾਸਕ ਬਾਰ ਨੂੰ ਹੇਠਾਂ ਜਾਂ ਉੱਪਰ ਜਾਂ ਸਾਈਡ ਤੇ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਹ ਸਭ ਸਿੱਖਣ ਜਾ ਰਹੇ ਹੋ। ਤਾਂ ਆਓ ਸਭ ਤੋਂ ਪਹਿਲਾਂ ਟਾਸਕ ਬਾਰ ਦੇ ਲਾਂਚ ਏਰੀਆ ਵਿੱਚ ਐਪਸ ਨੂੰ ਪਿਨ ਜਾਂ ਅਨਪਿਨ ਕਰਨ ਦਾ ਤਰੀਕਾ ਸਿੱਖੀਏ। ਜੇਕਰ ਕੋਈ ਐਪਸ ਹਨ ਜੋ ਤੁਸੀਂ ਅਕਸਰ ਵਰਤਦੇ ਹੋ, ਅਕਸਰ ਯੂਜ਼ ਦੇ ਵਿੱਚ ਲਿਆਉਂਦੇ ਹੋ, ਤਾਂ ਤੁਸੀਂ ਉਹਨਾਂ ਨੂੰ ਟਾਸਕ ਬਾਰ ਤੇ ਪਿਨ ਕਰ ਸਕਦੇ ਹੋ। ਇਹ ਕਰਨ ਦਾ ਫਾਇਦਾ ਕੀ ਹੈ? ਜਦੋਂ ਵੀ ਤੁਸੀਂ ਇਹਨਾਂ ਨੂੰ ਓਪਨ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਉਹਨਾਂ ਨੂੰ ਲੱਭਣਾ ਨਹੀਂ ਪਵੇਗਾ, ਜਦ ਕਿ ਉਹ ਤੁਹਾਡੇ ਸਾਹਮਣੇ ਹੀ ਸ਼ੋਅ ਹੋ ਜਾਣਗੀਆਂ ਤੇ ਤੁਸੀਂ ਇੱਕ ਕਲਿੱਕ ਦੇ ਨਾਲ ਹੀ ਉਸ ਨੂੰ ਓਪਨ ਕਰ ਸਕਦੇ ਹੋ। ਤਾਂ ਤੁਸੀਂ ਐਪ ਨੂੰ ਪਿਨ ਕਰਨ ਲਈ ਸਰਚ ਬਾਕਸ ਦੇ ਵਿੱਚ ਐਪ ਦਾ ਨਾਮ ਟਾਈਪ ਕਰੋ। ਇਸ ਤੋਂ ਬਾਅਦ ਜੋ ਵੀ ਤੁਸੀਂ ਆਪਣੀ ਐਪ ਨੂੰ ਪਿਨ ਕਰਨਾ ਹੈ ਉਸ ਦੇ ਉੱਪਰ ਰਾਈਟ ਕਲਿੱਕ ਕਰੋ ਅਤੇ ਤੁਹਾਡੇ ਸਾਹਮਣੇ ਇੱਕ ਪਿਨ ਟੂ ਟਾਸਕ ਬਾਰ the option ਹੋਵੇਗੀ, ਉਸ ਉੱਪਰ ਕਲਿੱਕ ਕਰ ਦਿਓ। ਜਿਵੇਂ ਹੀ ਤੁਸੀਂ ਉਸ ਉੱਪਰ ਕਲਿੱਕ ਕਰੋਗੇ ਤੁਹਾਨੂੰ ਨੀਚੇ ਆਪਣੀ ਐਪ ਦਿਖਣੀ ਸ਼ੁਰੂ ਹੋ ਜਾਵੇਗੀ। ਜੇਕਰ ਤੁਸੀਂ ਇਸ ਨੂੰ ਸਟਾਰਟ ਮੈਨੂ ਦੇ ਵਿੱਚ ਪਿਨ ਕਰਨਾ ਚਾਹੁੰਦੇ ਹੋ, ਮਤਲਬ ਜੇ ਤੁਸੀਂ ਇੱਥੇ ਪਿਨ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਪਿਨ ਟੂ ਸਟਾਰਟ ਤੇ ਕਲਿੱਕ ਕਰਨਾ ਹੋਵੇਗਾ। ਜੇਕਰ ਤੁਸੀਂ ਇਸ ਨੂੰ ਅਨਪਿਨ ਕਰਨਾ ਚਾਹੁੰਦੇ ਹੋ, ਯਾਨੀ ਜੇਕਰ ਤੁਸੀਂ ਇਸ ਨੂੰ ਇੱਥੋਂ ਹਟਾਉਣਾ ਚਾਹੁੰਦੇ ਹੋ ਤਾਂ ਇਸ ਤੇ ਤੁਸੀਂ ਰਾਈਟ ਕਲਿੱਕ ਕਰਕੇ ਟਾਸਕਬਾਰ ਤੋਂ ਹੀ ਅਨਪਿਨ ਕਰ ਸਕਦੇ ਹੋ। ਜੇਕਰ ਤੁਸੀਂ ਆਪਣੇ ਨੋਟੀਫਿਕੇਸ਼ਨ ਏਰੀਆ ਵਿੱਚ ਕਿਹੜਾ ਆਈਕਨ ਦਿਖੇ ਔਰ ਕਿਹੜਾ ਨਹੀਂ, ਤਾਂ ਤੁਸੀਂ ਟਾਸਕਬਾਰ ਵਿੱਚ ਖਾਲੀ ਥਾਂ ਤੇ ਰਾਈਟ ਕਲਿੱਕ ਕਰੋ ਅਤੇ ਫਿਰ ਹੇਠਾਂ ਟਾਸਕਬਾਰ ਸੈਟਿੰਗ ਤੇ ਕਲਿੱਕ ਕਰੋ। ਟਾਸਕਬਾਰ ਸੈਟਿੰਗ ਤੁਹਾਡੇ ਸਾਹਮਣੇ ਓਪਨ ਹੋ ਜਾਣਗੀਆਂ। ਥੋੜਾ ਹੇਠਾਂ ਸਕਰੋਲ ਕਰਨ ਤੋਂ ਬਾਅਦ ਨੋਟੀਫਿਕੇਸ਼ਨ ਏਰੀਆ ਹੈਡਿੰਗ ਦੇ ਹੇਠਾਂ "Select which icon appear on the taskbar", ਇਹ ਜੋ ਆਪਸ਼ਨ ਦਿਖ ਰਹੀ ਹੈ, ਇਸ ਦੇ ਉੱਪਰ ਕਲਿੱਕ ਕਰੋ। ਹੁਣ ਉਹਨਾਂ ਆਈਕਨਸ ਨੂੰ ਔਨ ਕਰੋ ਜੋ ਤੁਸੀਂ ਸ਼ੋ ਕਰਨਾ ਚਾਹੁੰਦੇ ਹੋ। ਜਿਨ੍ਹਾਂ ਨੂੰ ਤੁਸੀਂ ਹਾਈਡ ਕਰਨਾ ਚਾਹੁੰਦੇ ਹੋ, ਉਹਨਾਂ ਨੂੰ ਇੱਥੋਂ ਆਫ ਕਰ ਦਿਓ। ਤੁਹਾਡੇ ਚੇਂਜਸ ਇੱਥੇ ਸ਼ੋ ਹੋਣ ਲੱਗ ਜਾਣਗੇ। ਹੁਣ ਉੱਪਰ ਲੈਫਟ ਸਾਈਡ ਤੇ ਬੈਕ ਬਟਨ ਹੈ, ਉਸ ਦੇ ਉੱਪਰ ਇੱਕ ਕਲਿੱਕ ਕਰਕੇ ਵਾਪਸ ਚਲੇ ਜਾਓ। ਹੁਣ ਇੱਥੇ ਬਹੁਤ ਸਾਰੀਆਂ ਸੈਟਿੰਗਸ ਹਨ, ਪਰ ਅਸੀਂ ਸਿਰਫ ਇੰਪੋਰਟੈਂਟ, ਜੋ ਜ਼ਰੂਰੀ ਹਨ, ਉਹਨਾਂ ਸੈਟਿੰਗਸ ਬਾਰੇ ਹੀ ਗੱਲ ਕਰਾਂਗੇ। ਫੋਰ ਐਗਜ਼ਾਮਪਲ, ਜੇਕਰ ਤੁਸੀਂ ਸਕਰੀਨ ਤੇ ਟਾਸਕਬਾਰ ਦੀ ਲੋਕੇਸ਼ਨ ਨੂੰ ਬਦਲਣਾ ਚਾਹੁੰਦੇ ਹੋ, ਤਾਂ ਸਕਰੀਨ ਤੇ ਟਾਸਕਬਾਰ ਲੋਕੇਸ਼ਨ ਦੇ ਹੇਠਾਂ ਦਿੱਤੇ ਬਾਕਸ ਤੇ ਕਲਿੱਕ ਕਰੋ। ਡਿਫਾਲਟ ਰੂਪ ਵਿੱਚ ਬਾਟਮ ਸਿਲੈਕਟਡ ਹੈ, ਇਸ ਲਈ ਟਾਸਕਬਾਰ ਹੇਠਾਂ ਸ਼ੋ ਹੋ ਰਹੀ ਹੈ। ਤੁਸੀਂ ਇਸ ਨੂੰ ਸਕਰੀਨ ਦੇ ਚਾਰੇ ਪਾਸਿਆਂ, ਜਿਵੇਂ ਲੈਫਟ, ਰਾਈਟ, ਟੌਪ ਜਾਂ ਬਾਟਮ, ਕਿਤੇ ਵੀ ਰੱਖ ਸਕਦੇ ਹੋ। ਆਓ ਆਪਾਂ ਦੇਖਦੇ ਹਾਂ ਕਿ ਆਪਾਂ ਸੱਜੇ ਪਾਸੇ ਯਾਨੀ ਰਾਈਟ ਪੋਜੀਸ਼ਨ ਤੇ ਕਿਵੇਂ ਕਰ ਸਕਦੇ ਹਾਂ ਟਾਸਕਬਾਰ ਨੂੰ। ਵੇਖੋ, ਇੱਥੇ ਰਾਈਟ ਪੋਜੀਸ਼ਨ ਸ਼ੋ ਹੋ ਰਹੀ ਹੈ, ਇਸ ਦੇ ਉੱਪਰ ਕਲਿੱਕ ਕਰੋ। ਹੁਣ ਤੁਸੀਂ ਦੇਖ ਸਕਦੇ ਹੋ ਕਿ ਰਾਈਟ ਸਾਈਡ ਤੇ ਆਪਣੀ ਟਾਸਕਬਾਰ ਸ਼ੋ ਹੋ ਰਹੀ ਹੈ। ਹਾਲਾਂਕਿ ਬਾਟਮ ਸਭ ਤੋਂ ਵਧੀਆ ਪੋਜੀਸ਼ਨ ਹੈ, ਤਾਂ ਆਪਾਂ ਦੁਬਾਰਾ ਇਸ ਨੂੰ ਬਾਟਮ ਤੇ ਕਰ ਦਿੰਦੇ ਹਾਂ। ਸੋ ਦੋਸਤੋ, ਇੱਥੇ ਬਹੁਤ ਸਾਰੀਆਂ ਸੈਟਿੰਗਸ ਹਨ, ਪਰ ਸਾਰੀਆਂ ਸੈਟਿੰਗਸ ਨੂੰ ਇੱਕ ਵੀਡੀਓਜ਼ ਦੇ ਵਿੱਚ ਦੱਸਣਾ ਬਹੁਤ ਮੁਸ਼ਕਿਲ ਹੈ। ਇੱਕ ਤਾਂ ਇਹ ਇੰਨੇ ਕੰਮ ਦੀਆਂ ਨਹੀਂ ਹਨ, ਦੂਸਰਾ ਆਪਣੀ ਵੀਡੀਓ ਬਹੁਤ ਕਾਫੀ ਲੰਬੀ ਹੋ ਜਾਵੇਗੀ। ਇਸ ਲਈ ਜੇਕਰ ਤੁਸੀਂ ਡਿਟੇਲ ਵੀਡੀਓ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਦੇ ਵਿੱਚ ਲਿਖ ਸਕਦੇ ਹੋ। ਅਗਰ ਜੇ ਜ਼ਿਆਦਾ ਲੋਕਾਂ ਨੇ ਰਿਕੁਐਸਟ ਕੀਤੀ ਤਾਂ ਮੈਂ ਇਸ ਉੱਪਰ ਡਿਟੇਲ ਵੀਡੀਓ ਬਣਾ ਦੇਵਾਂਗਾ। ਇੱਥੋਂ ਤੁਸੀਂ ਟਾਸਕ ਬਾਰ ਦਾ ਬੈਕਗ੍ਰਾਉਂਡ ਕਲਰ ਵੀ ਚੇਂਜ ਕਰ ਸਕਦੇ ਹੋ। ਇਸ ਦੇ ਲਈ ਲੈਫਟ ਸਾਈਡ ਤੇ ਕਲਰ ਆਪਸ਼ਨ ਤੇ ਕਲਿੱਕ ਕਰੋ, ਫਿਰ ਚੂਜ਼ your colour ਦੇ ਬਾਕਸ ਵਿੱਚ ਡਾਰਕ ਮੋਡ ਤੇ ਚੂਜ਼ ਕਰੋ। ਤੁਸੀਂ ਲਾਈਟ ਮੋਡ ਵਿੱਚ ਟਾਸਕ ਬਾਰ ਦਾ ਬੈਕਗ੍ਰਾਉਂਡ ਨਹੀਂ ਚੇਂਜ ਕਰ ਸਕਦੇ। ਇਸ ਤੋਂ ਬਾਅਦ ਇਸ ਨੂੰ ਡਾਰਕ ਤੇ ਹੀ ਰਹਿਣ ਦਿੱਤਾ ਜਾਵੇ। ਇੱਥੋਂ ਤੁਸੀਂ ਜੋ ਵੀ ਕਲਰ ਚੂਜ਼ ਕਰਨਾ ਹੈ, ਉਹ ਸਿਲੈਕਟ ਕਰੋ। ਜੇਕਰ ਤੁਹਾਨੂੰ ਇੱਥੇ ਆਪਣੀ ਪਸੰਦ ਦਾ ਕਲਰ ਨਹੀਂ ਮਿਲ ਰਿਹਾ, ਤਾਂ ਕਸਟਮ ਕਲਰਸ ਤੇ ਕਲਿੱਕ ਕਰੋ ਅਤੇ ਫਿਰ ਇੱਥੋਂ ਤੁਸੀਂ ਉਸ ਕਲਰ ਨੂੰ ਚੂਜ਼ ਕਰਕੇ ਡਨ ਤੇ ਕਲਿੱਕ ਕਰੋ। ਐਂਡ ਲਾਸਟ ਵਿੱਚ ਸਟਾਰਟ ਟਾਸਕਬਾਰ ਜਾਂ ਐਕਸ਼ਨ ਸੈਂਟਰ ਦੇ ਚੈੱਕ ਬਾਕਸ ਨੂੰ ਵੀ ਚੈੱਕ ਕਰੋ। ਤੁਸੀਂ ਦੇਖ ਸਕਦੇ ਹੋ ਕਿ ਟਾਸਕਬਾਰ ਦਾ ਬੈਕਗ੍ਰਾਉਂਡ ਕਲਰ ਚੇਂਜ ਹੋ ਗਿਆ ਹੈ। ਇਸ ਤੋਂ ਇਲਾਵਾ ਟਾਸਕਬਾਰ ਮੈਨਿਊ ਅਤੇ ਐਕਸ਼ਨ ਸੈਂਟਰ ਦਾ ਵੀ ਬੈਕਗ੍ਰਾਉਂਡ ਕਲਰ ਚੇਂਜ ਕਰ ਸਕਦੇ ਹਾਂ। ਹੁਣ ਜੇਕਰ ਤੁਸੀਂ ਵਿੰਡੋਜ਼ ਦੀ ਥੀਮ ਨੂੰ ਬਦਲਣਾ ਚਾਹੁੰਦੇ ਹੋ, ਤਾਂ ਇੱਥੋਂ ਤੁਸੀਂ ਦੇਖ ਸਕਦੇ ਹੋ ਕਿ ਖੱਬੇ ਪਾਸੇ ਥੀਮ ਦੀ ਆਪਸ਼ਨ ਹੈ, ਉਸ ਤੇ ਕਲਿੱਕ ਕਰੋ। ਹੁਣ ਚੇਂਜ ਥੀਮ ਦੇ ਹੇਠਾਂ ਵਿੰਡੋਜ਼ ਥੀਮ ਸ਼ੋ ਹੋ ਰਹੀਆਂ ਹਨ। ਤੁਸੀਂ ਇੱਥੇ ਟੈਸਟ ਕਰਕੇ ਦੇਖ ਸਕਦੇ ਹੋ ਕਿ ਕਿਹੜੀ ਥੀਮ ਤੁਹਾਨੂੰ ਚੰਗੀ ਲੱਗਦੀ ਹੈ, ਕਿਹੜੀ ਨਹੀਂ। ਜਿਵੇਂ ਹੀ ਅਸੀਂ ਇਸ ਤੇ ਕਲਿੱਕ ਕਰਦੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਲਿੰਕਸ ਦਾ ਕਲਰ ਬਦਲ ਗਿਆ ਹੈ। ਇੱਥੇ ਟਾਸਕਬਾਰ ਵਿੱਚ ਆਈਕਨਸ ਦੇ ਹੇਠਾਂ ਦੇ ਕਲਰ ਵੀ ਬਦਲ ਸਕਦੇ ਹਨ ਅਤੇ ਇਸ ਤੋਂ ਇਲਾਵਾ ਡੈਸਕਟਾਪ ਦੀ ਬੈਕਗ੍ਰਾਉਂਡ ਦੀ ਇਮੇਜ ਵੀ ਬਦਲ ਗਈ ਹੈ।
ਜੇਕਰ ਤੁਹਾਨੂੰ ਇੱਥੇ ਦਿੱਤੇ ਥੀਮਸ ਪਸੰਦ ਨਹੀਂ ਹਨ, ਤਾਂ ਤੁਸੀਂ ਗੈਟ ਮੋਰ ਥੀਮਸ ਤੇ ਕਲਿੱਕ ਕਰਕੇ ਮਾਈਕਰੋਸਾਫਟ ਸਟੋਰ ਤੋਂ ਹੋਰ ਵਿੰਡੋਜ਼ ਦੀ ਥੀਮ ਡਾਊਨਲੋਡ ਕਰ ਸਕਦੇ ਹੋ ਤੇ ਉਹਨਾਂ ਦਾ ਯੂਜ਼ ਕਰ ਸਕਦੇ ਹੋ। ਹੁਣ ਜੇਕਰ ਤੁਸੀਂ ਡੈਸਕਟੌਪ ਦਾ ਬੈਕਗ੍ਰਾਉਂਡ ਵਾਲਪੇਪਰ ਬਦਲਣਾ ਚਾਹੁੰਦੇ ਹੋ, ਤਾਂ ਇਸ ਦੇ ਲਈ ਸਕਰੀਨ ਤੇ ਰਾਈਟ ਕਲਿੱਕ ਕਰੋ। ਇਸ ਤੋਂ ਬਾਅਦ ਪੌਪਅਪ ਮੈਨੂ ਦੇ ਹੇਠਾਂ ਪਰਸਨਲਾਈਜੇਸ਼ਨ ਦੇ ਆਪਸ਼ਨ ਤੇ ਕਲਿੱਕ ਕਰੋ। ਹੁਣ ਇੱਥੇ ਚੂਜ਼ your picture ਦੇ ਹੇਠਾਂ ਦਿੱਤੀਆਂ ਪਿਕਚਰਸ ਨੂੰ ਚੁਣ ਕੇ ਸਿਲੈਕਟ ਕਰ ਸਕਦੇ ਹੋ, ਜਾਂ ਬਰਾਊਜ਼ਰ ਬਟਨ ਤੇ ਕਲਿੱਕ ਕਰਕੇ ਆਪਣੇ ਕੰਪਿਊਟਰ ਤੋਂ ਕੋਈ ਵੀ ਪਿਕਚਰ ਚੂਜ਼ ਕਰ ਸਕਦੇ ਹੋ। ਇਸ ਲਈ ਅਸੀਂ ਇਸ ਪਿਕਚਰ ਨੂੰ ਇੱਥੋਂ ਚੂਜ਼ ਕਰਦੇ ਹਾਂ ਅਤੇ ਫਿਰ ਵਿੰਡੋਜ਼ ਨੂੰ ਕਲੋਜ਼ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਬੈਕਗ੍ਰਾਉਂਡ ਪਿਕਚਰ ਬਦਲ ਗਈ ਹੈ। ਜੇਕਰ ਤੁਸੀਂ ਇਹਨਾਂ ਡੈਸਕਟੌਪ ਆਈਕਨਸ ਨੂੰ ਵੱਡਾ ਛੋਟਾ ਕਰਨਾ ਚਾਹੁੰਦੇ ਹੋ, ਤਾਂ ਡੈਸਕਟੌਪ ਤੇ ਖਾਲੀ ਥਾਂ ਤੇ ਸੱਜਾ ਕਲਿੱਕ ਕਰੋ। ਇਸ ਤੋਂ ਬਾਅਦ ਵਿਊ ਵਿੱਚ ਆਈਕਨਸ ਦੇ ਆਕਾਰ ਨੂੰ ਲਾਰਜ, ਮੀਡੀਅਮ ਜਾਂ ਸਮਾਲ ਵਿੱਚ ਸੈੱਟ ਕਰ ਸਕਦੇ ਹੋ। ਜੋ ਵੀ ਤੁਹਾਨੂੰ ਪਸੰਦ ਹੈ, ਉਹ ਤੁਸੀਂ ਕਰ ਸਕਦੇ ਹੋ। ਜੇਕਰ ਤੁਹਾਨੂੰ Basic Computer Skills ਦੀ ਸੀਰੀਜ਼ ਪਸੰਦ ਆ ਰਹੀ ਹੈ, ਤਾਂ ਇਸ ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਚੈਨਲ Lodhi Tech ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ, ਆਪਣਾ ਧਿਆਨ ਰੱਖਣਾ। ਤਦ ਤੱਕ ਲਈ ਧੰਨਵਾਦ ਜੀ, ਸਤਿ ਸ੍ਰੀ ਅਕਾਲ।